ਸਾਬਕਾ DSP ਬਲਵਿੰਦਰ ਸਿੰਘ ਸੇਖੋਂ ਆਪਣੇ ਡਰੱਗਸ ਖਿਲਾਫ ਚੱਲਦੀ ਮੁਹਿੰਮ ਬਾਰੇ ਜਾਣੇ ਜਾਂਦੇ ਨੇ, ਲਗਾਤਾਰ ਲੋਕਾਂ 'ਚ ਵਿਚਰਦੇ ਨੇ ਔਰ ਲੋਕਾਂ 'ਚ ਵਿਚਰ ਕੇ ਲੋਕਾਂ ਨੂੰ ਜਾਗਰੂਕ ਕਰਦੇ ਨੇ, ਇਹ ਹਰ ਕਿਸੇ ਨੇ ਦੇਖਿਆ। ਪਰ ਸਾਬਕਾ ਡੀਜੀਪੀ ਬਲਵਿੰਦਰ ਸਿੰਘ ਸੇਖੋਂ ਨੇ ਇਲੈਕਸ਼ਨਸ ਵੀ ਲੜੀਆਂ ਸੀ। ਸੰਗਰੂਰ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਬਲਵਿੰਦਰ ਸਿੰਘ ਸੇਖੋਂ ਜਿਹੜੇ ਨੇ ਉਹ ਇਲੈਕਸ਼ਨਸ ਲੜਦੇ ਨੇ, lok sabha ਇਲੈਕਸ਼ਨਸ ਲੜਦੇ ਨੇ, ਪਰ ਇਸ ਦੇ ਬਾਵਜੂਦ ਕੜੀ ਹਾਰ ਦਾ ਸਾਹਮਣਾ ਕਰਨਾ ਪਿਆ। ਹਾਲਾਂਕਿ ਉਸ ਤੋਂ ਬਾਅਦ ਕਈ ਵਾਰ ਕਈ ਥਾਂ ਤੇ ਬਲਵਿੰਦਰ ਸਿੰਘ ਸੇਖੋਂ ਨੇ ਇਸ ਗੱਲ ਦਾ ਦਾਅਵਾ ਕੀਤਾ ਕਿ ਉਹ ਇੱਕ ਸ਼ੜਯੰਤਰ ਸੀ, ਉਹ ਪਹਿਲਾਂ ਹੀ ਸਿਲੈਕਟਡ ਕੁਝ ਲੀਡਰ ਸੀਗੇ ਜਿਨ੍ਹਾਂ ਨੂੰ ਜਿਤਾਉਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਸੀ। ਬਲਵਿੰਦਰ ਸਿੰਘ ਸੇਖੋਂ ਨੇ ਦੁਬਾਰਾ ਇੱਕ ਬਿਆਨ ਦਿੱਤਾ, ਉਸ ਬਿਆਨ ਦੇ ਵਿੱਚ ਦੁਬਾਰਾ ਇਹੀ ਨਿਸ਼ਾਨੇ ਸਾਧੇ ਨੇ ਕਿ ਸਿਲੈਕਟਡ ਲੀਡਰਾਂ ਦੀ, ਸਿਲੈਕਟਡ ਪਾਰਟੀਆਂ ਦੀ ਜਿਹੜੀ ਹੈ ਉਹ ਚੜ੍ਹਤ ਹੁੰਦੀ ਹੈ। ਜਿਹੜੇ ਆਜ਼ਾਦ ਖੜਦੇ ਨੇ, ਜਿਹੜੇ ਪੰਜਾਬ ਦੇ ਹਿੱਤਾਂ ਲਈ ਖੜਦੇ ਨੇ, ਉਹਨਾਂ ਵਾਸਤੇ ਹਮੇਸ਼ਾ ਦੁਵਿਧਾ ਰਹਿੰਦੀ ਹੈ, ਉਹਨਾਂ ਨੂੰ ਜਿਤਾਉਣ ਦੇ ਵਿੱਚ ਇੰਨਾ ਜ਼ੋਰ ਜਿਹੜਾ ਉਹ ਨਹੀਂ ਲਾਇਆ ਜਾਂਦਾ। ਪਰ ਦੂਜੇ ਪਾਸੇ ਐਕਸੈਪਸ਼ਨਸ ਵੀ ਨੇ। ਹੁਣ ਭਾਈ ਅੰਮ੍ਰਿਤਪਾਲ ਸਿੰਘ ਔਰ ਸਰਬਜੀਤ ਸਿੰਘ ਖਾਲਸਾ ਵਰਗੇ ਲੀਡਰ ਵੀ ਆਜ਼ਾਦ ਖੜੇ ਸੀ ਔਰ ਉਹਨਾਂ ਨੇ ਚੋਣ ਜਿੱਤੀ ਹੈ। ਪਰ ਇਸ ਦੇ ਬਾਵਜੂਦ ਬਲਵਿੰਦਰ ਸਿੰਘ ਸੇਖੋਂ ਦਾ ਦਾਅਵਾ ਹੈ ਕਿ ਸੰਗਰੂਰ ਵਿੱਚ ਤਾਂ ਮੁੱਛ ਦਾ ਸਵਾਲ ਬਣਿਆ ਹੋਇਆ ਸੀ, ਕਿਉਂਕਿ ਸੰਗਰੂਰ ਖਾਸ ਕਰਕੇ ਸੀਐਮ ਭਗਵੰਤ ਮਾਨ ਦਾ ਆਪਣਾ ਹਲਕਾ ਹੈ। lok sabha ਹਲਕਾ ਤੋਂ ਸੀਐਮ ਭਗਵੰਤ ਮਾਨ ਐਮਪੀ ਰਹਿ ਚੁੱਕੇ ਨੇ ਔਰ ਇੱਥੋਂ ਸਿਮਰਨਜੀਤ ਸਿੰਘ ਮਾਨ ਨੇ ਚੋਣ ਜਿੱਤ ਕੇ ਤੇ ਸੀਐਮ ਭਗਵੰਤ ਮਾਨ ਦਾ ਆਪਣਾ ਹਲਕਾ ਉਹਨਾਂ ਦੇ ਕੋਲੋਂ ਖੋਹ ਲਿਆ ਸੀਗਾ, ਜਿਸ ਵਾਸਤੇ ਇਹ ਪਹਿਲਾਂ ਵੀ ਕਿਹਾ ਜਾ ਰਿਹਾ ਸੀ ਕਿ ਸੰਗਰੂਰ ਤੋਂ ਤਾਂ ਘੱਟੋ ਘੱਟ ਸੀਐਮ ਭਗਵੰਤ ਮਾਨ ਜਾਂ aamaadmiparty ਜ਼ੋਰ ਪੂਰਾ ਲਾਵੇਗੀ। ਔਰ ਬਲਵਿੰਦਰ ਸਿੰਘ ਸੇਖੋਂ ਆਪਣੀ ਇੱਕ ਇੰਟਰਵਿਊ ਦੇ ਵਿੱਚ ਕਹਿੰਦੇ ਨੇ ਕਿ ਇਸ ਸੀਟ ਤੋਂ, ਯਾਨੀ ਕਿ ਸੰਗਰੂਰ ਦੀ ਸੀਟ ਤੇ ਮੁਕਾਬਲਾ ਹੀ ਸਿਮਰਨਜੀਤ ਸਿੰਘ ਮਾਨ ਦਾ ਚੱਲਦਾ ਪਿਆ ਸੀ। ਇਸ ਸੀਟ ਦੇ ਉੱਤੇ ਮੁਕਾਬਲੇ ਵਿੱਚ ਸਿਮਰਨਜੀਤ ਸਿੰਘ ਮਾਨ ਸੀ, ਨਾ ਕਿ ਮੀਤ ਹੇਅਰ ਸੀ। ਗੁਰਮੀਤ ਸਿੰਘ ਮੀਤ ਹੇਅਰ ਇਸ ਸੀਟ ਤੋਂ ਜਿੱਤੇ ਜ਼ਰੂਰ ਨੇ, ਪਰ ਉਹਨਾਂ ਦਾ ਮੁਕਾਬਲਾ ਉਹ ਤਿੰਨਾਂ 13 ਚ ਨਹੀਂ ਸੀ, ਬਲਵਿੰਦਰ ਸੇਖੋਂ ਦਾਅਵਾ ਕਰਦੇ ਨੇ। ਪਰ ਤਾਂ ਵੀ ਗੁਰਮੀਤ ਸਿੰਘ ਮੀਤ ਹੇਅਰ ਕਿਸ ਤਰ੍ਹਾਂ ਜਿੱਤ ਗਏ, ਇਸ ਮਾਮਲੇ ਦੇ ਵਿੱਚ ਬਲਵਿੰਦਰ ਸੇਖੋਂ ਹਾਲਾਂਕਿ ਪਹਿਲਾਂ ਬੋਲਣਾ ਚਾਹੁੰਦੇ ਸੀ, ਪਰ ਇਸ ਵਾਰ ਜਿਹੜਾ ਬਿਆਨ ਦਿੱਤਾ ਉਹਦੇ ਵਿੱਚ ਉਹ ਬੋਲਣਾ ਠੀਕ ਨਹੀਂ ਸਮਝਦੇ, ਤੱਥ ਸਾਂਝੇ ਕਰਨਾ ਸਹੀ ਨਹੀਂ ਸਮਝਦੇ। ਪਰ ਦੂਜੇ ਪਾਸੇ ਬਲਵਿੰਦਰ ਸੇਖੋਂ ਬਾਰੇ ਚਰਚਾ ਛਿੜ ਗਈ ਹੈ ਕਿ ਹੋ ਸਕਦਾ ਹੈ ਕਿ ਉਹ ਸਿਆਸਤ ਤੋਂ ਤੌਬਾ ਕਰ ਲੈਣ। ਬਲਵਿੰਦਰ ਸੇਖੋਂ ਜਿਹੜੇ ਨੇ ਉਹ ਹੋ ਸਕਦਾ ਹੈ ਕਿ ਸਿਆਸਤ ਵਿੱਚ ਦੁਬਾਰਾ ਨਾ ਆਉਣ। ਹਾਲਾਂਕਿ ਜਿੰਨੀ ਵਾਰ ਅਸੀਂ ਮਿਲੇ ਹਾਂ ਬਲਵਿੰਦਰ ਸਿੰਘ ਸੇਖੋਂ ਨੂੰ, ਓਨੀ ਵਾਰ ਬਲਵਿੰਦਰ ਸਿੰਘ ਸੇਖੋਂ ਨੇ ਗੱਲ ਕਹੀ ਹੈ ਕਿ ਲੋਕਾਂ ਦੇ ਵਿੱਚ ਵਿਚਰਦਾ ਰਵਾਂਗਾ, ਜਦ ਤੱਕ ਮੇਰੇ ਅੰਦਰ ਜਾਨ ਹੈ, ਜਦ ਤੱਕ ਮੈਂ ਆਪ ਮੁਹਾਰੇ ਲੱਗਿਆ ਰਵਾਂਗਾ, ਉਦ ਤੱਕ ਮੈਂ ਲੋਕਾਂ 'ਚ ਵਿਚਰਦਾ ਰਵਾਂਗਾ। ਪਰ ਹੁਣ ਆ ਕੇ ਚਰਚਾ ਛਿੜ ਗਈ ਹੈ ਕਿ ਹੋ ਸਕਦਾ ਬਲਵਿੰਦਰ ਸਿੰਘ ਸੇਖੋਂ ਸਿਆਸਤ ਤੋਂ ਤੌਬਾ ਕਰ ਲੈਣ। ਹਾਲਾਂਕਿ ਉਹਨਾਂ ਦੀ ਮੁਹਿੰਮ ਜਿਹੜੀ ਨਸ਼ਿਆਂ ਦੇ ਖਿਲਾਫ ਹੈ ਉਹ ਚੱਲਦੀ ਪਈ ਹੈ। ਇਸ ਦੇ ਬਾਵਜੂਦ ਲੰਘੀਆਂ lok sabha ਇਲੈਕਸ਼ਨਸ ਦੇ ਵਿੱਚ ਬਲਵਿੰਦਰ ਸਿੰਘ ਸੇਖੋਂ ਨੂੰ ਜਿਹੜੀ ਢਾਹ ਲੱਗੀ ਹੈ ਜਾਂ ਉਹਨਾਂ ਨੇ ਸਿਆਸੀ ਪੱਧਰ ਤੇ ਜੋ ਦੇਖਿਆ, ਇਸ ਤੋਂ ਬਾਅਦ ਹੋ ਸਕਦਾ ਹੈ ਕਿ ਉਹਨਾਂ ਦਾ ਜਿਹੜਾ ਕੌਨਫੀਡੈਂਸ ਹੈ ਉਹ ਲੂਜ਼ ਹੋ ਗਿਆ ਹੋਵੇ। ਪਰ ਤਾਂ ਵੀ ਬਲਵਿੰਦਰ ਸਿੰਘ ਸੇਖੋਂ ਇਹੋ ਜਿਹੀ ਸ਼ਖਸੀਅਤ ਹੈ ਜੋ ਹਾਰ ਨਹੀਂ ਮੰਨਦੇ ਔਰ ਇਸ ਦੇ ਬਾਵਜੂਦ ਜੇ ਇਸ ਤਰ੍ਹਾਂ ਦੀ ਗੱਲ ਹੋਵੇਗੀ, ਜੇ ਉਹਨਾਂ ਨੇ ਸਿਆਸਤ ਤੋਂ ਤੌਬਾ ਕੀਤੀ ਹੋਵੇਗੀ, ਤੇ ਉਹ ਵੀ ਤੱਥ ਤੁਹਾਡੇ ਸਾਹਮਣੇ ਜ਼ਰੂਰ ਖੋਲਾਂਗੇ, ਚਰਚਾਵਾਂ ਦਾ ਵਿਸ਼ਾ ਹੈ। ਪਰ ਬਲਵਿੰਦਰ ਸਿੰਘ ਸੇਖੋਂ ਦਾ ਦਾਅਵਾ ਹੈ ਕਿ ਸੰਗਰੂਰ ਸੀਟ ਤੇ ਵੱਡਾ ਘਪਲਾ ਹੋਇਆ, ਸੰਗਰੂਰ ਸੀਟ ਜਿਹੜੀ ਹੈ ਉਸ ਉੱਤੇ ਵੋਟਾਂ ਦਾ ਘਪਲਾ ਹੋਇਆ, ਵੱਡੇ ਇਲਜ਼ਾਮ ਉਹਨਾਂ ਦੇ ਵੱਲੋਂ ਲਾਏ ਗਏ ਨੇ। ਹਾਲਾਂਕਿ ਗੁਰਮੀਤ ਸਿੰਘ ਮੀਤ ਹੇਅਰ ਦਾ ਨਾਮ ਲੈ ਕੇ ਇਹ ਜ਼ਰੂਰ ਕਿਹਾ ਉਹਨਾਂ ਨੇ ਇੱਕ ਇੰਟਰਵਿਊ ਦੇ ਵਿੱਚ ਕਿ ਉਹਨਾਂ ਦਾ ਜਿੱਤਣਾ ਬਣਦਾ ਨਹੀਂ ਸੀ, ਹਾਲਾਂਕਿ ਜਿਹੜੀ ਲੜਾਈ ਸੀ ਉਹ ਕਿਸੇ ਹੋਰ ਦੇ ਵਿੱਚ ਸੀ, ਸੁਖਪਾਲ ਖਹਿਰਾ ਤੇ ਸਿਮਰਨਜੀਤ ਸਿੰਘ ਮਾਨ ਜਿਹੜੇ ਆਪਸ ਦੇ ਵਿੱਚ ਭਿੜ ਰਹੇ ਸੀ, ਪਰ ਉਹਨਾਂ ਦਾ ਦਾਅਵਾ ਹੈ ਕਿ ਗੁਰਮੀਤ ਸਿੰਘ ਮੀਤ ਹੇਅਰ ਅਚਾਨਕ ਜਿੱਤ ਗਏ ਤੇ ਉਸ ਦੇ ਵਿੱਚ ਕੋਈ ਗੱਲ ਹੋਰ ਹੋ ਸਕਦੀ ਹੈ। ਹਾਲਾਂਕਿ ਉਹਨਾਂ ਨੇ ਜਨਤਕ ਤੌਰ ਤੇ ਇਸ ਗੱਲ ਦੇ ਉੱਤੇ ਕੋਈ ਪ੍ਰਮਾਣ ਨਹੀਂ ਦਿੱਤਾ, ਪਰ ਤਾਂ ਵੀ ਕਿਤੇ ਨਾ ਕਿਤੇ ਇਸ਼ਾਰਾ ਦੇ ਗਏ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਪੰਜਾਬ ਦੇ ਵਿੱਚ, ਉਹਦੇ ਉੱਤੇ ਵੱਡੇ ਸਵਾਲ ਖੜੇ ਕਰ ਗਏ ਨੇ। ਹੁਣ ਬਲਵਿੰਦਰ ਸਿੰਘ ਸੇਖੋਂ ਦਾ ਅਗਲਾ ਪ੍ਰੋਗਰਾਮ ਕੀ ਹੋਵੇਗਾ ਇਹ ਤਾਂ ਉਹ ਦੱਸ ਸਕਦੇ ਨੇ, ਉਹਨਾਂ ਨਾਲ ਗੱਲਬਾਤ ਵੀ ਜ਼ਰੂਰ ਕਰਾਂਗੇ, ਜਲਦ ਕਰਾਂਗੇ ਔਰ ਉਦੋਂ ਸਪਸ਼ਟ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲਾ ਸਮਾਂ ਕੀ ਲੈ ਕੇ ਆਵੇਗਾ। ਪਰ ਉਦੋਂ ਲਈ ਬਣੇ ਰਹੋ oneindiapunjabi ਤੇ।
Subscribe to One India channel and never miss an update.